ਹੁਣ ਜਦੋਂ ਸਾਡੇ ਤੇ ਗਾਜ ਡਿੱਗੀ, ਸਾਡੇ ਤੇ ਬਿਜਲੀ ਡਿੱਗੀ ਆ, ਤਾਂ ਸਾਡੇ ਲਈ ਇਹਨਾਂ ਨੇ ਹਜੇ ਤੱਕ bhagwant mann ਨੇ ਇੱਕ ਵੀ ਬਿਆਨ ਨਹੀਂ। ਜਿਹੜਾ ਉਹ bhagwant mann ਜਿਹੜਾ ਕਿ ਵਿਰੋਧੀ ਧਿਰ ਦੇ ਛਿੱਕ ਮਾਰਨ ਦੇ ਉੱਤੇ ਵੀ ਨਿੱਕੀ ਨਿੱਕੀ ਗੱਲ ਦੇ ਉੱਤੇ ਸੋਸ਼ਲ ਮੀਡੀਆ ਤੇ ਉਹ ਸਟੇਟਸ ਪਾ ਦਿੰਦਾ, ਉਹਦਾ IT cell, ਉਹਨੇ ਸਾਡੇ ਲਈ ਇੱਕ ਵੀ ਅਜੇ ਤੱਕ ਕੋਈ ਬਿਆਨ ਨਹੀਂ ਦਿੱਤਾਗਾ। ਕਿ ਇਹ ਦੂਜਾ ਝੂਠ ਕੀ ਮਾਰਦਾ ਕਿ ਮੈਂ ਵਕੀਲ ਕੀਤੇ, ਇਹਨੇ ਕੋਈ ਵੱਡੇ ਵਕੀਲ ਨਹੀਂ ਕੀਤੇ, ਇਹ ਆਪਦਾ ਇੱਕ ਅੱਧਾ ਵਕੀਲ ਭੇਜ ਦਿੰਦੇ ਸੀ। ਅਸੀਂ ਕਰੋੜਾਂ ਰੁਪਈਆ ਲਾ ਕੇ ਵੱਡੇ ਤੋਂ ਵੱਡੇ ਵਕੀਲ ਕੀਤੇ, ਅਸੀਂ ਡਬਲ ਬੈਂਚ ਤੇ ਜਿੱਤੇ। ਉਦੋਂ ਬਾਅਦ ਦਿੱਲੀ ਦੇ ਵਿੱਚ ਵੀ ਅਸੀਂ ਵੱਡੇ ਵਕੀਲ ਕੀਤੇ, ਪਰ ਇਹਨਾਂ ਨੇ ਕੋਈ ਪੈਰਵਾਈ ਨਹੀਂ ਕੀਤੀ। ਇਹ ਸਭ ਤੋਂ ਵੱਡਾ ਝੂਠ ਆ ਵੀ ਮੈਂ ਇਹਨਾਂ ਦੇ ਲਈ ਬੜੀ ਪੈਰਵਾਈ ਨਹੀਂ ਕੀਤੀ। ਇਹ ਸਿਰਫ ਸਿਆਸੀ ਲਾਹਾ ਲੈ ਰਹੇ ਸੀ, ਇਹਨਾਂ ਨੇ ਲਿਆ।
ਕੇਜਰੀਵਾਲ ਤਿਹਾੜ 'ਚ ਜਾਂਦੇ ਨੇ, ਜਦੋਂ ਸਿਸੋਦੀਆ ਤਿਹਾੜ 'ਚ ਜਾਂਦੇ ਨੇ, ਸਤਿੰਦਰ ਜੈਨ ਵਰਗੇ, ਜਦੋਂ ਉਹਨਾਂ ਦੇ ਆਪਦੇ ਲੀਡਰ ਸਾਰੇ ਜਾਂਦੇ ਨੇ, ਉਦੋਂ ਇਹ ਵਕੀਲ ਵੀ ਕਰਦੇ ਨੇ, ਸੁਪਰੀਮ ਕੋਰਟ ਵੀ ਜਾਂਦੇ ਨੇ, ਦਿੱਲੀ ਦੀਆਂ ਸੜਕਾਂ ਤੇ ਧਰਨੇ ਤੇ ਵੀ ਬਹਿੰਦੇ ਨੇ, ਪਰ ਹੁਣ ਤੁਹਾਡੇ ਵਰਗਿਆਂ ਦਾ ਧਰਨਾ ਵੀ ਇਹਨਾਂ ਨੂੰ ਮਾੜਾ ਲੱਗਣ ਲੱਗ ਜਾਂਦਾ।
ਤੁਸੀਂ ਦੇਖੋ ਵੀ ਕੇਜਰੀਵਾਲ ਨੂੰ ਬਚਾਉਣ ਦੇ ਲਈ ਕਿੰਨੇ ਕਿੰਨੇ ਵੱਡੇ ਵਕੀਲ ਇਹਨਾਂ ਨੇ ਦਾਇਰ ਕੀਤੇ। ਇਹ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੇ ਕੋਰਟਾਂ ਦੇ ਫੈਸਲੇ ਆਏ ਆ। ਕੋਰਟਾਂ ਇਸ ਤੱਕ UGC ਨੇ ਵੀ ਕਈ ਵਾਰੀ ਆਖਿਆ ਏ ਵੀ ਪ੍ਰਾਈਵੇਟ ਕਾਲਜਾਂ 'ਚ, ਪ੍ਰਾਈਵੇਟ ਯੂਨੀਵਰਸਿਟੀਆਂ 'ਚ ਪ੍ਰੋਫੈਸਰਾਂ ਦੀ ਐਕਸਪਲਾਈਟੇਸ਼ਨ ਹੋ ਰਹੀ ਆ, UGC ਦੇ ਨੋਰਮਸ ਨਹੀਂ ਫੋਲੋ ਹੋ ਰਹੇ। ਉੱਥੇ ਤਾਂ ਇਹਨਾਂ ਨੂੰ ਕੁਝ ਦਿਸਦਾ ਨਹੀਂਗਾ, ਪਰ ਸਾਡੇ ਲਈ ਇੰਨੇ ਕਾਹਲੇ ਕਿਉਂ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਟਰਮੀਨੇਟ ਕਰਕੇ ਘਰੇ ਭੇਜ ਦਈਏ? ਮਤਲਬ ਇਹ ਇੱਕ ਬਹੁਤ ਹੀ ਮੰਦਭਾਗੀ ਗੱਲ ਆ। ਇਹਨਾਂ ਤੋਂ ਪਤਾ ਲੱਗਦਾ ਵੀ ਇਹਨਾਂ ਦੀ ਮਨਸ਼ਾ ਕੀ ਆ। ਇਹਨਾਂ ਦੀ ਮਨਸ਼ਾ ਕਦੇ ਵੀ ਸਿੱਖਿਆ, ਖੋਖਲੀ ਸਿੱਖਿਆ ਕ੍ਰਾਂਤੀ ਹੈ ਹੀ ਨਹੀਂ ਸੀਗੀ।
ਇੱਕ ਦਿਨ ਤਾਂ ਕਹਿ ਦਿੰਦਾ ਵੀ ਭਰਤੀ ਮੈਂ ਪੂਰੀ ਕੀਤੀ, ਸੁਪਰੀਮ ਕੋਰਟ ਗਿਆ ਜੀ, ਡਬਲ ਬੈਂਚ ਤੇ ਗਿਆ। ਦੂਜੇ ਦਿਨ ਕੀ ਹੋ ਗਿਆ ਬਈ? ਦੂਜੇ ਦਿਨ ਤੂੰ ਸਾਰਾ ਕੁਝ ਬਦਲ ਗਿਆ।
ਤੈਨੂੰ ਕਹਿ ਦਿੰਦੇ ਤਾਂ ਚੰਨੀ ਦੀ ਭਰਤੀ ਸੀ।
ਚੰਨੀ ਦੀ ਭਰਤੀ ਹੈ, ਫਿਰ ਕਹਿੰਦੇ ਕਾਂਗਰਸ ਦੀ ਹੈ, ਮੋਦੀ ਵਾਂਗੂ ਨਹਿਰੂ ਦੀ ਗਲਤੀ ਹੈ। ਜਦੋਂ ਤਾਂ ਕ੍ਰੈਡਿਟ ਲੈਣਾ ਹੁੰਦਾ, ਉਹ ਤਾਂ ਇਹਨਾਂ ਦੇ ਸੀਨੇ 56 ਕੀ ਛੱਡੋ, 100-100 ਦੇ ਹੋ ਜਾਂਦੇ ਆ, ਬਾਜਾਂ ਦੇ ਹੋ ਜਾਂਦੇ ਆ, ਉਹ ਆਉਂਦੇ ਨਹੀਂ ਹੈਗੇ ਕਿਸੇ ਮੇਚੇ 'ਚ। ਮੰਨ ਲਓ ਭਰਤੀ ਸੁਪਰੀਮ ਕੋਰਟ ਤੋਂ ਰੱਦ ਹੋ ਗਈ, ਸੁਪਰੀਮ ਕੋਰਟ ਨੇ ਕਹਿਤਾ ਵੀ ਭਰਤੀ ਸਟੇਟ ਹਾਰੀ ਹੈ, ਉਦੋਂ ਇਹਨਾਂ ਦੇ ਫੂਕ ਨਿਕਲ ਗਈ। ਕਰਾਓ ਜਾਂਚ, ਜੇ ਕਿਸੇ ਨੇ ਪੈਸੇ ਦੇ ਕੇ ਲੱਗਿਆ ਹੋਇਆ, ਜੇ ਕਿਸੇ ਨੇ ਕਰਪਸ਼ਨ ਕੀਤੀ ਹੋਈ। ਤਿੰਨ ਫੈਸਲੇ ਆਏ ਆ, ਤਿੰਨਾਂ ਫੈਸਲਿਆਂ ਦੇ ਵਿੱਚੋਂ ਇੱਕ ਨੇ ਵੀ ਨਹੀਂ ਲਿਖਿਆ ਵੀ ਕੈਂਡੀਡੇਟ ਦੀ ਗਲਤੀ ਹੈ ਤੇ ਕੈਂਡੀਡੇਟ ਨੇ ਕਰਪਸ਼ਨ ਕੀਤੀ ਹੈ, ਕਿਸੇ ਨੇ ਨਹੀਂ ਲਿਖਿਆ। ਤਾਂ ਫਿਰ ਹੁਣ ਦੱਸੋ, ਉਹ ਸਟੇਟ ਦੇ ਕੋਲ ਕਾਫੀ ਪਾਵਰਾਂ ਹੁੰਦੀਆਂ ਨੇਗੀਆਂ। ਸਟੇਟ ਤੇ ਜਿਹੜਾ NEP ਦਾ ਵੀ ਮਸਲਾ ਨਾ, ਬਾਕੀ ਸਟੇਟਾਂ ਸਾਊਥ ਦੀਆਂ ਸਟੇਟਾਂ ਲੜ ਰਹੀਆਂ ਨੇ ਐਜੂਕੇਸ਼ਨ ਇਹਦੇ ਖਿਲਾਫ, NEP ਦੇ ਖਿਲਾਫ, ਇਹ ਕਿਉਂ ਨਹੀਂ ਲੜਦੇ? ਇਹ ਤਾਂ ਕਹਿੰਦੇ ਅਸੀਂ ਤਾਂ ਬਹੁਤ ਤਾਕਤਵਰ ਆ ਨਾ, ਮੋਦੀ ਦੇ ਖਿਲਾਫ ਲੜਾਈ ਅਸੀਂ ਲੜਨਾ। ਜਿਹੜਾ ਮਸਲਾ bhagwant mann ਦਾ ਨਾ, ਸਿੱਖਿਆ ਮੰਤਰੀ ਦਾ ਜਾਂ ਸਿੱਖਿਆ ਕ੍ਰਾਂਤੀ ਦਾ, ਉਹ ਤੁਹਾਨੂੰ ਕਿਤੇ ਨਹੀਂ ਦਿਖਣੀ। ਇਹ ਦਿੱਲੀ ਵੀ ਲਾਰੇ ਲਾ ਗਏ, ਇਹ ਇੱਥੇ ਵੀ ਲਾਰੇ ਲਾ ਜਾਣਗੇ। ਅਸੀਂ ਜਵਾਕਾਂ ਨੂੰ ਕਹੀਏ ਵੀ ਭਾਈ MA ਕਰ ਲਓ, ਨੈਟ ਕਰ ਲਓ, BEd ਕਰ ਲਓ, ਅਗਲਾ ਕਹੂਗਾ ਤੁਸੀਂ ਕੀ ਕੀਤਾ, ਆਹ ਸੜਕਾਂ ਤੇ ਤੁਸੀਂ ਰੋਲਦੇ ਹੋ। ਅਸੀਂ ਕੀ ਕਹੀਏ ਬਈ ਸਾਨੂੰ ਨੌਕਰੀ ਨਹੀਂ ਮਿਲੀ। ਵੀ ਉਹਦੇ 'ਚ ਯੂਨੀਵਰਸਿਟੀਆਂ ਦੇ ਵਿੱਚ PhD ਕਰਨ ਨਹੀਂ ਜਾ ਰਹੇ ਜਵਾਕ, ਕਿਉਂ ਕਰਨ ਬਈ? ਭਰਤੀ ਪਹਿਲਾਂ ਨਹੀਂ ਆਈ ਹੈਗੀ 20 ਸਾਲ ਤੋਂ। ਆਹ 645 ਦਾ ਇਹਨਾਂ ਨੇ ਕਿਹਾ ਸੀ ਕੱਢਾਂਗੇ, ਜੇ ਆਹ ਲਟਕ ਗਈ ਮੈਨੂੰ ਨਹੀਂ ਲੱਗਦਾ ਵੀ ਉਹ ਵੀ ਆ ਜਾਊਗੀ।
ਲਗਾਤਾਰ ਲੈਂਡ ਪੂਲਿੰਗ ਪਾਲਿਸੀ ਨੂੰ ਸਲਾਹੁਣ ਵਾਲੀ ਆਮ ਆਦਮੀ ਪਾਰਟੀ ਦਾ ਕੱਲਾ ਕੱਲਾ MLA, ਮੰਤਰੀ ਸਮੇਤ ਮੁੱਖ ਮੰਤਰੀ ਦਿੱਲੀਓਂ ਲਿਖੀ ਜਿਹੜੀ ਸਕ੍ਰਿਪਟ ਆਈ ਆ ਉਹ ਸਾਰੇ ਕਾਪੀ ਪੇਸਟ ਕਰ ਰਹੇ ਨੇ। ਪਰ 5 ਦਿਨ ਹੋ ਗਏ ਪੰਜਾਬ ਦੇ ਵਿੱਚ ਅਸਿਸਟੈਂਟ ਪ੍ਰੋਫੈਸਰਾਂ ਦੀ ਭਰਤੀ ਜਿਹੜੀ ਸੁਪਰੀਮ ਕੋਰਟ ਨੇ ਉਹ ਰੱਦ ਕਰ ਦਿੱਤੀ ਆ। ਉਹ ਸਾਰੇ ਤੇ ਨਾ ਸਿੱਖਿਆ ਮੰਤਰੀ ਨਾ ਮੁੱਖ ਮੰਤਰੀ ਦਾ ਇੱਕ ਸ਼ਬਦ ਨਹੀਂ ਹਾਲੇ ਤੱਕ ਉਹਨਾਂ ਦੇ ਮੂੰਹੋਂ ਨਿਕਲਿਆ।
ਕਿਉਂਕਿ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਆਪਣੇ ਆਪ ਦੀ ਵਡਿਆਈ ਵੀ ਕੀਤੀ ਕਿ ਅਸੀਂ ਇਹ ਭਰਤੀ ਸਿਰੇ ਲਾਈ ਆ, ਪਰ ਕੁਝ ਦਿਨਾਂ ਬਾਅਦ ਹੀ ਭਰਤੀ ਰੱਦ ਹੋ ਜਾਂਦੀ ਆ। 5 ਦਿਨ ਹੋ ਚੱਲੇ ਆ ਪੂਰੇ, ਹਾਲੇ ਤੱਕ ਇੱਕ ਸ਼ਬਦ ਨਾ ਤਾਂ ਮੁੱਖ ਮੰਤਰੀ ਨੇ ਬੋਲਿਆ, ਨਾ ਸਿੱਖਿਆ ਮੰਤਰੀ ਨੇ ਬੋਲਿਆ। ਸਿੱਖਿਆ ਮੰਤਰੀ ਲੈਂਡ ਪੂਲਿੰਗ ਪਾਲਿਸੀ ਤੇ ਜਿਹੜਾ ਇੱਕ ਲਿਖਿਆ ਲਿਖਾਇਆ ਇਹਨਾਂ ਨੇ ਲਿਖਵਾਇਆ ਵੀ ਕਹਿ ਸਕਦੇ ਆ, ਇੱਕ ਆਰਟੀਕਲ ਆ, ਉਹਨੂੰ ਸਾਰੇ ਕਾਪੀ ਪੇਸਟ ਕਰ ਰਹੇ ਆ, ਪਰ ਜਿਹੜੇ ਉਹਨਾਂ ਦੇ ਕੰਮ ਦੀ ਗੱਲ ਆ ਸਿੱਖਿਆ ਮੰਤਰੀ ਦੇ, ਉਹ ਤੇ ਹਾਲੇ ਇੱਕ ਸ਼ਬਦ ਨਹੀਂ ਬੋਲ ਰਹੇ। ਤਾਂ ਜਿਹੜੇ ਸਾਰੇ ਅਸਿਸਟੈਂਟ ਪ੍ਰੋਫੈਸਰ ਨੇ 1158, ਉਹਨਾਂ ਦਾ ਵੱਡਾ ਧਰਨਾ ਅੱਜ ਲੱਗਿਆ ਸੰਗਰੂਰ ਦੇ ਵਿੱਚ। ਗੱਲਬਾਤ ਉਹਨਾਂ ਦੇ ਨਾਲ ਕਰਦੇ ਆ ਕਿ ਆਖਿਰ ਹੁਣ ਉਸ ਤੋਂ ਬਾਅਦ ਸਰਕਾਰ ਕਿਉਂ ਨਹੀਂ ਬੋਲ ਰਹੀ? ਕੀ ਸਰਕਾਰ ਬੈਕ ਕਰ ਗਈ ਹੈ? ਕੀ ਸਰਕਾਰ ਨਹੀਂ ਖੜੂਗੀ ਪ੍ਰੋਫੈਸਰਾਂ ਨਾਲ ਇਸ ਮਸਲੇ ਤੇ? ਸਰਕਾਰ ਦਾ ਰਵੱਈਆ ਕੀ ਆ? ਜੇ ਸਰਕਾਰ ਦਾ ਰਵੱਈਆ ਇਹੀ ਰਹਿੰਦਾ ਤਾਂ ਪ੍ਰੋਫੈਸਰ ਅੱਗੇ ਕੀ ਰਵੱਈਆ ਅਪਣਾਉਣਗੇ? ਤਾਂ ਸਾਰੇ ਤੇ ਗੱਲਬਾਤ ਕਰਦੇ ਮੇਰੇ ਨਾਲ ਬਾਈ ਸਤਵੀਰ ਨੇ। ਸਤਵੀਰ ਬਾਈ, ਪੂਰੇ ਪੰਜਾਬ ਭਰ ਦੇ ਪ੍ਰੋਫੈਸਰ, ਸਭ ਤੋਂ ਪਹਿਲਾਂ ਤਾਂ ਮੈਂ ਕਿਹਾ ਵੀ ਮੰਦਭਾਗੀ ਗੱਲ ਆ, ਇਹਨੂੰ ਮੈਂ ਇੱਕ 1158 ਪ੍ਰੋਫੈਸਰਾਂ ਨਾਲ ਜੋੜ ਕੇ ਨਹੀਂ ਦੇਖਦਾ। ਇਹ ਲੱਖਾਂ ਵਿਦਿਆਰਥੀਆਂ ਦਾ ਨੁਕਸਾਨ, ਸਰਕਾਰੀ ਕਾਲਜਾਂ ਦਾ ਨੁਕਸਾਨ ਤੇ ਉਚੇਰੀ ਸਿੱਖਿਆ ਜਿਹੜੀ ਲੀਹ ਤੇ ਚੜਨ ਲੱਗੀ ਸੀ ਉਹਦਾ ਬੇੜਾ ਗਰਕ ਕਰਨ ਵਾਲਾ ਦੁਬਾਰਾ ਇੱਕ ਕਦਮ ਹੋਊਗਾ।
ਬਿਲਕੁਲ ਬਿਲਕੁਲ, ਇਹ ਮਤਲਬ ਤੁਸੀਂ ਦੇਖ ਲਓ, ਪਹਿਲਾਂ ਤਾਂ ਭਰਤੀ 20-25 ਸਾਲਾਂ ਬਾਅਦ ਆਈ ਹੈ ਨਾ, ਫਿਰ ਉਸ ਤੋਂ ਬਾਅਦ ਸਾਡਾ ਇਹ ਹਸ਼ਰ ਹੋਇਆ ਤੇ ਬੜਾ ਮੰਦਭਾਗਾ ਏ। ਇਹ ਇਕੱਲਾ ਮਤਲਬ 1100 ਪਰਿਵਾਰਾਂ ਦਾ ਨਹੀਂ, ਇਹ ਮਤਲਬ ਗਰੀਬ ਦਲਿਤ ਵਿਦਿਆਰਥੀਆਂ ਦਾ ਨੁਕਸਾਨ ਵੀ ਆ, ਕਿਉਂਕਿ ਉਹਨਾਂ ਦੇ ਲਈ ਇਹ ਕਾਲਜ ਉਮੀਦ ਹੁੰਦੇ ਆ। ਤਾਂ ਇਹ ਬੜਾ ਮੰਦਭਾਗਾ ਫੈਸਲਾ। ਉਦੋਂ ਵੀ ਮੰਦਭਾਗਾ ਫੈਸਲਾ ਇਹ ਆ ਵੀ ਇਹ ਤੇ ਵੀ ਸਿਆਸਤ ਕੀਤੀ ਜਾ ਰਹੀ ਆ। ਪਹਿਲਾਂ ਇਹੀ ਹਰਜੋਤ ਬੈਂਸ ਤੇ ਇਹੀ bhagwant mann, ਇਹ ਇਹਨਾਂ ਨੇ ਪੂਰਾ ਕ੍ਰੈਡਿਟ ਲਿਆ ਜਦੋਂ ਭਰਤੀ ਇਹ ਪੂਰੀ ਹੋਈ, ਤਾਂ ਜਦੋਂ ਸਾਨੂੰ ਜੁਆਇਨ ਕਰਵਾਇਆ ਗਿਆ ਤਾਂ ਜੁਆਇਨਿੰਗ ਲੈਟਰ ਤਾਂ ਸਾਨੂੰ ਪਹਿਲਾਂ ਹੀ ਦਿੱਤੇ ਸੀ ਇਹਨਾਂ ਨੇ। ਉਸ ਤੋਂ ਬਾਅਦ ਇਹਨਾਂ ਨੇ ਦਿੱਤੇ ਹੋਏ ਜੁਆਇਨਿੰਗ ਲੈਟਰ ਤੋਂ ਬਾਅਦ ਵੀ ਇੱਕ ਇਸ ਤਰ੍ਹਾਂ ਦਾ ਪਖੰਡ ਰਚਿਆ ਆ ਚੰਡੀਗੜ੍ਹ ਦੇ ਵਿੱਚ ਵੀ ਦੇਖੋ ਅਸੀਂ ਇਹ ਭਰਤੀ ਪੂਰੀ ਕਰਾ ਲਈ। ਤਾਂ ਇਹਨਾਂ ਨੇ ਜਦੋਂ ਤਾਂ ਲਾਹਾ ਲੈਣਾ ਸੀ ਉਦੋਂ ਲੈ ਲਿਆ। ਹੁਣ ਜਦੋਂ
ਪੂਰੀਆਂ ਮੁੱਖ ਮੰਤਰੀ ਨੇ ਬੁਲਾ ਕੇ ਜੁਆਇਨਿੰਗ ਲੈਟਰ ਦਿੱਤੇ, ਫੋਟੋਆਂ ਫੋਟੋਆਂ ਪੂਰੀਆਂ ਕਰਾਈਆਂ, ਪੋਸਟਰ ਲੱਗੇ ਉਹਨਾਂ ਦੇ ਬਕਾਇਦਾ ਪੂਰੇ ਪੰਜਾਬ 'ਚ।
ਬਿਲਕੁਲ ਬਿਲਕੁਲ, ਪੋਸਟਰ ਲੱਗੇ, ਰਿਵਰਸ ਮਾਈਗ੍ਰੇਸ਼ਨ ਦੀਆਂ ਗੱਲਾਂ ਹੋਈਆਂ, ਬਕਾਇਦਾ ਇਹਨਾਂ ਨੇ ਪੂਰਾ ਇੱਕ ਡਰਾਮਾ ਰਚਿਆ। ਉਦੋਂ ਸਾਨੂੰ ਸਪੈਸ਼ਲ ਚਿੱਠੀ ਕੱਢ ਕੇ ਬੁਲਾਇਆ ਗਿਆ ਕਾਲਜਾਂ ਤੋਂ। ਪਰੰਤੂ ਹੁਣ ਜਦੋਂ ਸਾਡੇ ਤੇ ਗਾਜ ਡਿੱਗੀ, ਸਾਡੇ ਤੇ ਬਿਜਲੀ ਡਿੱਗੀ ਆ, ਤਾਂ ਸਾਡੇ ਲਈ ਇਹਨਾਂ ਨੇ ਹਜੇ ਤੱਕ bhagwant mann ਨੇ ਇੱਕ ਵੀ ਬਿਆਨ ਨਹੀਂ। ਜਿਹੜਾ ਉਹ bhagwant mann ਜਿਹੜਾ ਕਿ ਵਿਰੋਧੀ ਧਿਰ ਦੇ ਛਿੱਕ ਮਾਰਨ ਦੇ ਉੱਤੇ ਵੀ ਨਿੱਕੀ ਨਿੱਕੀ ਗੱਲ ਦੇ ਉੱਤੇ ਸੋਸ਼ਲ ਮੀਡੀਆ ਤੇ ਉਹ ਸਟੇਟਸ ਪਾ ਦਿੰਦਾ, ਉਹਦਾ IT cell, ਉਹਨੇ ਸਾਡੇ ਲਈ ਇੱਕ ਵੀ ਅਜੇ ਤੱਕ ਕੋਈ ਬਿਆਨ ਨਹੀਂ ਦਿੱਤਾਗਾ। ਤਾਂ ਇਹ ਬੜਾ ਮੰਦਭਾਗਾ ਏ, ਇਹ ਤੇ ਲਗਾਤਾਰ ਸਿਆਸਤ ਖੇਡੀ ਜਾ ਰਹੀ ਆ। ਇਹਦੇ 'ਚ ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਸਾਡੇ bhagwant mann ਸਾਡੇ ਲਈ ਕੁਝ ਨਾ ਕੁਝ ਬੋਲੇ, ਸਾਡਾ ਫਿਊਚਰ ਸਿਕਿਉਰ ਕਰੇ, ਸਾਡੇ ਲਈ ਕੋਰਟ ਦੇ ਵਿੱਚ ਕੋਈ ਸਾਡੇ ਲਈ ਪਟੀਸ਼ਨ ਦਾਇਰ ਕੀਤੀ ਜਾਵੇ, ਸਾਨੂੰ ਕੋਈ ਰਿਲੀਫ ਮਿਲੇ। ਅਸੀਂ ਤਾਂ ਇਹਦੇ ਲਈ ਮੰਗ ਕਰ ਰਹੇ ਹਾਂ, ਪਰ ਹਜੇ ਤੱਕ ਮਤਲਬ ਸਰਕਾਰ ਟਸ ਤੋਂ ਮਸ ਨਹੀਂ ਹੋਈਗੀ। ਉਲਟਾ ਆਪਦੇ IT cell ਰਾਹੀਂ ਇਹਨੂੰ ਸਿਆਸੀ ਮਸਲਾ ਬਣਾਇਆ ਜਾ ਰਿਹਾ। ਇਹਨੂੰ ਮਤਲਬ ਇਸ ਤਰ੍ਹਾਂ ਬਣਾਇਆ ਜਾ ਰਿਹਾ ਵੀ ਇਹ ਜਿਹੜੀ ਭਰਤੀ ਸੀ ਇਹ ਤਾਂ ਚੰਨੀ ਟਾਈਮ ਨਿਕਲੀ ਸੀਗੀ, ਇਹ 'ਚ ਬੜੀਆਂ ਖਾਮੀਆਂ ਸੀ। ਚਲੋ ਮੰਨ ਲੈਂਦੇ ਚੰਨੀ ਟਾਈਮ ਨਿਕਲੀ ਸੀ, ਪਰ ਉਹ ਤਾਂ 4-5 ਮਹੀਨੇ ਸੀ। ਉਸ ਤੋਂ ਬਾਅਦ ਇਹਨਾਂ ਦੇ ਟਾਈਮ ਹੀ ਅਸੀਂ ਧਰਨੇ ਲਾ ਕੇ, ਪਹਿਲਾਂ ਤਾਂ ਮੰਨਦੇ ਨਹੀਂ ਸੀਗੇ ਵੀ ਅਸੀਂ ਇਹ ਕੁਐਸ਼ ਹੋਈ ਭਰਤੀ, ਅਸੀਂ ਇਹਦੇ ਲਈ ਪਟੀਸ਼ਨ ਨਹੀਂ ਦਾਇਰ ਕਰਨੀ। ਅਸੀਂ ਧਰਨੇ ਲਾ ਕੇ, ਅਸੀਂ ਲਾਠੀ ਚਾਰਜ ਸਾਡੇ ਤੇ ਹੋਇਆ, ਅਸੀਂ ਉੱਥੇ ਪਟੀਸ਼ਨ ਦਾਇਰ ਕਰਾਉਣ 'ਚ ਕਾਮਯਾਬ ਹੋਏ।
ਉਦੋਂ ਬਾਅਦ ਇਹਨਾਂ ਦੇ ਟਾਈਮ ਤੇ ਹੀ ਅਸੀਂ ਆਪ ਵਕੀਲ ਕਰਕੇ, ਇਹ ਦੂਜਾ ਝੂਠ ਕੀ ਮਾਰਦਾ ਕਿ ਮੈਂ ਵਕੀਲ ਕੀਤੇ, ਇਹਨੇ ਕੋਈ ਵੱਡੇ ਵਕੀਲ ਨਹੀਂ ਕੀਤੇ, ਇਹ ਆਪ ਦਾ ਇੱਕ ਅੱਧਾ ਵਕੀਲ ਭੇਜ ਦਿੰਦੇ ਸੀ। ਅਸੀਂ ਕਰੋੜਾਂ ਰੁਪਈਆ ਲਾ ਕੇ ਵੱਡੇ ਤੋਂ ਵੱਡੇ ਵਕੀਲ ਕੀਤੇ, ਅਸੀਂ ਡਬਲ ਬੈਂਚ ਤੇ ਜਿੱਤੇ। ਉਦੋਂ ਬਾਅਦ ਦਿੱਲੀ ਦੇ ਵਿੱਚ ਵੀ ਅਸੀਂ ਵੱਡੇ ਵਕੀਲ ਕੀਤੇ, ਪਰ ਇਹਨਾਂ ਨੇ ਕੋਈ ਪੈਰਵਾਈ ਨਹੀਂ ਕੀਤੀ। ਇਹ ਸਭ ਤੋਂ ਵੱਡਾ ਝੂਠ ਆ ਵੀ ਮੈਂ ਇਹਨਾਂ ਦੇ ਲਈ ਬੜੀ ਪੈਰਵਾਈ ਨਹੀਂ ਕੀਤੀ। ਇਹ ਸਿਰਫ ਸਿਆਸੀ ਲਾਹਾ ਲੈ ਰਹੇ ਸੀ, ਇਹਨਾਂ ਨੇ ਲਿਆ। ਜਦੋਂ ਉਹਨਾਂ ਨੂੰ ਲੱਗਾ ਕਿ ਸਿਆਸੀ ਲਾਹਾ ਨਹੀਂ ਮਿਲਣਾ, ਇਹਨਾਂ ਨੇ ਆਪਦੇ ਪੈਰ ਪਿੱਛੇ ਖਿੱਚਣੇ ਸ਼ੁਰੂ ਕਰਤੇ।
ਮੈਂ ਉਸੇ ਸਿਆਸਤ ਦੀ ਗੱਲ ਕਰ ਲੈਣਾ, ਜਦੋਂ ਹੁਣ ਇਸ ਮੁੱਖ ਮੰਤਰੀ ਦੇ ਜਿਹੜੇ ਇਹਨਾਂ ਦੇ ਕੌਮੀ ਕਨਵੀਨਰ ਨੇ, ਜਦੋਂ ਕੇਜਰੀਵਾਲ ਤਿਹਾੜ 'ਚ ਜਾਂਦੇ ਨੇ, ਜਦੋਂ ਸਿਸੋਦੀਆ ਤਿਹਾੜ 'ਚ ਜਾਂਦੇ ਨੇ, ਸਤਿੰਦਰ ਜੈਨ ਵਰਗੇ, ਜਦੋਂ ਉਹਨਾਂ ਦੇ ਆਪਦੇ ਲੀਡਰ ਸਾਰੇ ਜਾਂਦੇ ਨੇ, ਉਦੋਂ ਇਹ ਵਕੀਲ ਵੀ ਕਰਦੇ ਨੇ, ਸੁਪਰੀਮ ਕੋਰਟ ਵੀ ਜਾਂਦੇ ਨੇ, ਦਿੱਲੀ ਦੀਆਂ ਸੜਕਾਂ ਤੇ ਧਰਨੇ ਤੇ ਵੀ ਬਹਿੰਦੇ ਨੇ, ਪਰ ਹੁਣ ਤੁਹਾਡੇ ਵਰਗਿਆਂ ਦਾ ਧਰਨਾ ਵੀ ਇਹਨਾਂ ਨੂੰ ਮਾੜਾ ਲੱਗਣ ਲੱਗ ਜਾਂਦਾ।
ਬਿਲਕੁਲ ਬਿਲਕੁਲ, ਤੁਸੀਂ ਦੇਖੋ ਵੀ ਕੇਜਰੀਵਾਲ ਨੂੰ ਬਚਾਉਣ ਦੇ ਲਈ ਕਿੰਨੇ ਕਿੰਨੇ ਵੱਡੇ ਵਕੀਲ ਇਹਨਾਂ ਨੇ ਦਾਇਰ ਕੀਤੇ। ਇਹ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੇ ਕੋਰਟਾਂ ਦੇ ਫੈਸਲੇ ਆਏ ਆ। ਕੋਰਟਾਂ ਇਸ ਤੱਕ UGC ਨੇ ਵੀ ਕਈ ਵਾਰੀ ਆਖਿਆ ਏ ਵੀ ਪ੍ਰਾਈਵੇਟ ਕਾਲਜਾਂ 'ਚ, ਪ੍ਰਾਈਵੇਟ ਯੂਨੀਵਰਸਿਟੀਆਂ ਦੇ ਪ੍ਰੋਫੈਸਰਾਂ ਦੀ ਐਕਸਪਲਾਈਟੇਸ਼ਨ ਹੋ ਰਹੀ ਆ, UGC ਦੇ ਨੋਰਮਸ ਨਹੀਂ ਫੋਲੋ ਹੋ ਰਹੇ। ਉੱਥੇ ਤਾਂ ਇਹਨਾਂ ਨੂੰ ਕੁਝ ਦਿਸਦਾ ਨਹੀਂਗਾ। ਬਹੁਤ ਸਾਰੇ ਫੈਸਲੇ ਆਏ ਆ, ਪੈਨਸ਼ਨ ਵਾਲਾ ਫੈਸਲਾ ਆਇਆ ਸੀ, ਜਿਵੇਂ ਪਹਿਲਾਂ ਹੀ ਸਾਥੀ ਗੱਲ ਕਰ ਰਿਹਾ ਸੀਗਾ, ਉਹਨਾਂ ਨੇ ਹਜੇ ਤੱਕ ਨਹੀਂ ਇਹਨਾਂ ਨੇ ਕੋਰਟ ਦੇ ਫੈਸਲੇ ਨੂੰ ਲਾਗੂ ਕੀਤਾ। ਪਰ ਸਾਡੇ ਲਈ ਇੰਨੇ ਕਾਹਲੇ ਕਿਉਂ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਟਰਮੀਨੇਟ ਕਰਕੇ ਘਰੇ ਭੇਜ ਦਈਏ? ਮਤਲਬ ਇਹ ਇੱਕ ਬਹੁਤ ਹੀ ਮੰਦਭਾਗੀ ਗੱਲ ਆ। ਇਹਨਾਂ ਤੋਂ ਪਤਾ ਲੱਗਦਾ ਵੀ ਇਹਨਾਂ ਦੀ ਮਨਸ਼ਾ ਕੀ ਆ। ਇਹਨਾਂ ਦੀ ਮਨਸ਼ਾ ਕਦੇ ਵੀ ਸਿੱਖਿਆ, ਖੋਖਲੀ ਸਿੱਖਿਆ ਕ੍ਰਾਂਤੀ ਹੈ ਹੀ ਨਹੀਂ ਸੀਗੀ। ਤੁਸੀਂ ਦੇਖੋ, ਮਾਸਟਰ ਕੇਡਰ ਦੀ ਭਰਤੀ ਇਹਨਾਂ ਨੇ ਨਹੀਂ ਕੀਤੀ। 41 61 ਭਰਤੀ ਉਹ ਚੰਨੀ ਦੇ ਟਾਈਮ, ਕੈਪਟਨ ਦੇ ਟਾਈਮ ਐਡਵਰਟਾਈਜ਼ ਹੋਈ ਸੀਗੀ। ਹਾਇਰ ਐਜੂਕੇਸ਼ਨ ਦੇ ਵਿੱਚ ਤੇ ਸਕੂਲ ਐਜੂਕੇਸ਼ਨ 'ਚ ਇਹਨਾਂ ਨੇ ਇੱਕ ਵੀ ਭਰਤੀ ਨਹੀਂ ਕੀਤੀ। ਇਹ ਪ੍ਰਚਾਰ ਕਰ ਰਹੇ ਆ, ਇੱਕ ਵੀ ਭਰਤੀ ਨਹੀਂ ਕੀਤੀ। ਤਾਂ ਇੱਥੋਂ ਪਤਾ ਲੱਗਦਾ ਕਿ ਇਹ ਜਿਹੜੀ ਸਿੱਖਿਆ ਕ੍ਰਾਂਤੀ ਆ, ਇਹ ਇਕੱਲੀ ਬੋਰਡਾਂ ਤੇ ਹੀ ਆ। ਕਿ ਲੁਧਿਆਣੇ ਵੱਡੇ ਵੱਡੇ ਬੋਰਡ ਲਾਤੇ ਇਹਨਾਂ ਨੇ, ਹੋਰ ਜਿਹੜੇ ਹਾਈਵੇ ਤੇ ਲਾਏ ਹੋਏ ਆ, ਕਾਗਜ਼ਾਂ ਦੇ ਵਿੱਚ ਹੀ ਆ। ਮਤਲਬ ਕਿ ਇਹ ਜ਼ਮੀਨੀ ਪੱਧਰ ਤੇ ਇਹਨਾਂ ਨੇ ਕੁਝ ਵੀ ਨਹੀਂ ਕੀਤਾ।
ਆਪਾਂ ਬੀਤੇ ਦਿਨ ਵੀ ਇਸ ਤੋਂ ਤੇ ਗੱਲ ਕੀਤੀ, ਇੱਕ ਤਾਂ ਤੁਹਾਡੇ ਆਪਣੇ ਹੀ ਜਿਹੜੇ ਤੁਹਾਡੇ ਚੋਂ ਸੀ ਕੁਛ ਕਹਿ ਲਓ, ਤੁਸੀਂ ਕਹਿੰਦੇ ਵੀ ਉਹਨਾਂ ਤੋਂ ਆਪਣੇ ਤੋਂ ਐਲੀਜੀਬਿਲਟੀ ਉਹਨਾਂ ਦੀ ਪੂਰੀ ਨਹੀਂ ਹੋਈ ਤਾਂ ਉਹ ਸਾਡੀ ਭਰਤੀ ਦੇ ਵਿਰੁੱਧ ਹੋ ਗਏ, ਤੇ ਦੂਜੇ ਪਾਸੇ ਹੁਣ ਸਰਕਾਰ ਵੀ ਪੈਰ ਲਾਉਂਦੀ ਨਹੀਂ ਨਜ਼ਰ ਆਉਂਦੀ।
ਤੁਸੀਂ ਇਹ ਦੇਖੋ ਵੀ ਜਦੋਂ ਤਾਂ ਕ੍ਰੈਡਿਟ ਲੈਣਾ ਹੁੰਦਾ, ਉਹ ਤਾਂ ਇਹਨਾਂ ਦੇ ਸੀਨੇ 56 ਕੀ ਛੱਡੋ, 100-100 ਦੇ ਹੋ ਜਾਂਦੇ ਆ, ਬਾਜਾਂ ਦੇ ਹੋ ਜਾਂਦੇ ਆ, ਉਹ ਆਉਂਦੇ ਨਹੀਂ ਹੈਗੇ ਕਿਸੇ ਮੇਚੇ 'ਚ। ਤੇ ਜਦੋਂ ਮੰਨ ਲਓ ਭਰਤੀ ਸੁਪਰੀਮ ਕੋਰਟ ਤੋਂ ਰੱਦ ਹੋ ਗਈ, ਸੁਪਰੀਮ ਕੋਰਟ ਨੇ ਕਹਿਤਾ ਵੀ ਭਰਤੀ ਸਟੇਟ ਹਾਰੀ ਹੈ, ਉਦੋਂ ਇਹਨਾਂ ਦੇ ਫੂਕ ਨਿਕਲ ਗਈ। ਇਹਨਾਂ ਦੀ ਸਿੱਖਿਆ ਕ੍ਰਾਂਤੀ ਦੇ ਬੋਰਡ ਲੱਗੇ ਹੋਏ ਆ ਸਿੱਖਿਆ ਕ੍ਰਾਂਤੀ ਦੇ, ਕਹਿੰਦੇ ਵੀ ਅਸੀਂ ਸਿੱਖਿਆ ਕ੍ਰਾਂਤੀ ਕਰਤੀ। ਉਹ ਜਿਹੜੇ ਬੋਰਡ ਲੱਗੇ ਆ ਸਿੱਖਿਆ ਕ੍ਰਾਂਤੀ ਵਾਲੇ ਆ ਬੈਠੇ ਆ, ਜਿਹਨੇ ਕਰਨੀ ਆ ਪੜ੍ਹਾਊਗਾ ਕੌਣ? ਇਹ ਤਾਂ ਪੜ੍ਹਾਉਣ ਨਹੀਂ ਜਾਣੇ ਨਾ। ਇਹਨਾਂ ਦੇ MLA ਤਾਂ ਅਨਪੜ੍ਹ ਨੇ, ਕਿੰਨੇ ਕੁ ਪੜ੍ਹੇ ਲਿਖੇ ਆ?
ਪੰਜ ਕੋਈ 10।
ਕੋਈ 10। ਇਹ ਕਹਿੰਦੇ ਵੀ MLA ਸਾਡੇ ਆਮ ਘਰਾਂ ਦੇ ਆ। ਆਹ ਕੌਣ ਨੇ ਬਈ? ਇਹ ਚੁੱਭਦੇ ਆ ਉਹਨਾਂ ਨੂੰ ਆਮ ਘਰਾਂ ਦੇ। ਜੇ ਇੰਟਰਵਿਊ ਹੁੰਦਾ, ਮੰਨ ਲਓ ਵੀ ਇੰਟਰਵਿਊ ਹੁੰਦਾ, ਅਸੀਂ ਪੈਸੇ ਦੇ ਕੇ ਆ ਜਾਂਦੇ? PPSC ਦੀ ਜਿਹੜੀ ਭਰਤੀ ਇੰਨਾ ਚਿਰ ਫਸੀ ਰਹੀ, ਉਹਦੇ ਚ ਕਾਰਨ ਕੀ ਬਣਿਆ? ਕਰਪਸ਼ਨ ਬਣੀ ਨਾ।
ਤੇ ਉਸ ਤੋਂ ਬਾਅਦ ਕੀ ਹੁੰਦਾ, ਸੁਪਰੀਮ ਕੋਰਟ ਕਹਿ ਦਿੰਦਾ ਵੀ ਭਾਈ ਉਹ ਐਕਸਪਰਟ ਹੈ, ਉਹਨੇ ਜਿਹਨੂੰ ਰੱਖ ਲਿਆ ਉਹੀ ਠੀਕ ਹੈ। ਇੱਧਰ ਪ੍ਰੋਸੀਜਰ ਹੈ, ਬਸ ਇੰਨਾ ਕੀ ਹੈ ਨਾ ਵੀ ਪ੍ਰੋਸੀਜਰ ਨੂੰ ਗਲਤ ਠਹਿਰਾਇਆ ਜਾ, ਜੇ ਉਧਰ ਕੋਈ ਐਕਸਪਰਟ ਹੋਵੇ ਉਹਨੂੰ ਜਿੱਧਰ ਮਰਜ਼ੀ ਕਰ ਦੋ। ਤਾਂ ਹੁਣ ਜਿਹੜੀ ਸਰਕਾਰ ਆ ਨਾ, ਉਹ ਸਾਡੇ ਤੇ ਖੜਦੀ ਕਿਉਂ ਨਹੀਂ ਨਜ਼ਰ ਆ ਰਹੀ? ਕਿਉਂਕਿ ਇਹਨਾਂ ਦਾ ਡਾਵਾਂਡੋਲ ਹੁੰਦਾ ਹਰ ਵਾਰ। ਇੱਕ ਦਿਨ ਤਾਂ ਕਹਿ ਦਿੰਦਾ ਵੀ ਭਰਤੀ ਮੈਂ ਪੂਰੀ ਕੀਤੀ, ਸੁਪਰੀਮ ਕੋਰਟ ਗਿਆ ਜੀ, ਡਬਲ ਬੈਂਚ ਤੇ ਗਿਆ। ਦੂਜੇ ਦਿਨ ਕੀ ਹੋ ਗਿਆ ਬਈ? ਦੂਜੇ ਦਿਨ ਤੂੰ ਸਾਰਾ ਕੁਝ ਬਦਲ ਗਿਆ।
ਦੂਜੇ ਦਿਨ ਕਹਿ ਦਿੰਦੇ ਤਾਂ ਚੰਨੀ ਦੀ ਭਰਤੀ ਸੀ।
ਚੰਨੀ ਦੀ ਭਰਤੀ ਹੈ, ਫਿਰ ਕਹਿੰਦੇ ਕਾਂਗਰਸ ਦੀ ਹੈ, ਮੋਦੀ ਵਾਂਗੂ ਨਹਿਰੂ ਦੀ ਗਲਤੀ ਹੈ, ਠੀਕ ਹੈ, ਪ੍ਰਗਟ ਸਿੰਘ ਦੀ ਗਲਤੀ ਹੈ। ਇਹ ਘੱਟ ਆ ਉਹਦੇ ਨਾਲੋਂ? ਜਦੋਂ ਬੋਲਦਾ ਹੈ ਉੱਥੋਂ ਬੋਲਦਾ। ਕਹਿੰਦੇ 70 ਸਾਲ ਤੋਂ ਮੁੱਖ ਮੰਤਰੀ ਨਹੀਂ ਮਿਲਿਆ ਇਹੋ ਜਿਹਾ, ਇਹੋ ਜਿਹਾ ਮੁੱਖ ਮੰਤਰੀ ਜਿਹੜਾ ਫੋਕੇ ਵਾਅਦੇ ਕਰਦਾ। ਕਿੰਨੇ ਪੈਸੇ ਐਡਵਰਟੀਜ਼ਮੈਂਟ ਤੇ ਲਾਤੇ। ਹੁਣ ਗੱਲ ਕੀਤੀ ਹੈ ਨਾ ਸਰ ਨੇ ਵੀ ਕਿਹੜੀ ਭਰਤੀ ਕੱਢੀ ਹੈ, ਦੱਸ ਤਾਂ ਦੇ, ਸਿੱਖਿਆ ਕ੍ਰਾਂਤੀ ਕਿਵੇਂ ਕਰੋਗੇ ਬਿਨਾਂ ਟੀਚਰਾਂ ਤੋਂ?
ਨਹੀਂ, ਉਹ ਤਾਂ ਸਿੱਖਿਆ ਕ੍ਰਾਂਤੀ ਤਾਂ ਇਹਨਾਂ ਨੇ ਵਾਸ਼ਰੂਮ ਬਣਾਉਣੇ ਆ ਨਾ ਵੀ ਨਵੇਂ।
ਹੁਣ ਵਾਸ਼ਰੂਮ ਬਣਾ ਕੇ ਉੱਥੇ ਜੇ ਜਾਣ ਲਈ ਤੁਹਾਡੇ ਕੋਲ ਸਟੂਡੈਂਟ ਨਹੀਂ, ਟੀਚਰ ਨਹੀਂ ਹੈਗਾ, ਬਣਾ ਲਓ ਵਾਸ਼ਰੂਮ। ਕੀ ਕਰੋਗੇ ਵਾਸ਼ਰੂਮ? ਕਿੱਥੇ ਜਾਓਗੇ? ਕਿਹਨੂੰ ਭੇਜੋਗੇ? ਕਿਤਾਬਾਂ ਤੁਸੀਂ ਦੇਣੀਆਂ ਨਹੀਂ ਯਾਰ। ਤੇ ਜਵਾਕਾਂ ਨੂੰ ਤੁਸੀਂ ਕਹਿੰਦੇ, ਮੈਂ ਇੰਗਲਿਸ਼ ਦਾ ਪ੍ਰੋਫੈਸਰ ਆ, ਪਹਿਲਾਂ 6 ਦਿਨ ਕਲਾਸ ਲੱਗਦੀ ਸੀਗੀ ਸਰਕਾਰੀ ਕਾਲਜ ਦੇ ਵਿੱਚ, 6 ਦਿਨ ਹੈ, ਯੂਨੀਵਰਸਿਟੀ ਦੇ ਵਿੱਚ 5 ਦਿਨ ਹੁੰਦਾ। 6 ਦਿਨ ਕਲਾਸ ਲੱਗਦੀ ਸੀਗੀ ਅੰਗਰੇਜ਼ੀ ਦੀ, 3 ਦਿਨ ਕਰਤੀ ਆ। ਹੁਣ ਦੱਸੋ, ਜਿਹਨੂੰ 6 ਦਿਨ ਚ ਅੰਗਰੇਜ਼ੀ ਨਹੀਂ ਆਉਂਦੀ, 3 ਦਿਨ ਚ ਕਿੱਥੋਂ ਪੜ੍ਹਾ ਲਈਏ? ਕਿੱਥੋਂ ਪੜ੍ਹਾਈਏ ਅਸੀਂ? ਜਿਹੜਾ ਕਹਿੰਦਾ ਸੀ ਵੀ ਅਸੀਂ ਮੋਦੀ ਦੇ ਖਿਲਾਫ ਆ, ਕੇਜਰੀਵਾਲ ਹੀ ਉਹਨੂੰ ਹਰਾ ਸਕਦਾਗਾ, ਇਹ ਉਹਦੇ ਕਰੀ ਪਏ ਹੈਗੇ, ਉਹਦੇ ਪੈਰਾਂ 'ਚ ਡਿੱਗੇ ਪਏ ਆ।
ਨਵੀਂ ਸਿੱਖਿਆ ਨੀਤੀ।
ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਉਹ ਲਾਗੂ ਕਰੀ ਫਿਰਦੇ ਆ, ਉਦੋਂ ਅੱਗੇ ਵਧ ਰਿਹਾ, ਇੰਟਰਪ੍ਰੈਨਿਓਰ ਬਣਾਉਣਾਗਾ, ਬਿਜ਼ਨਸਮੈਨ ਬਣਾਉਣੇ ਹੈਗੇ। ਕਹਿੰਦੇ ਵੀ ਇਹਨਾਂ ਨੂੰ AI ਸਿਖਾਉਣੀ ਆ, ਅੰਗਰੇਜ਼ੀ ਨਹੀਂ ਆਊਗੀ, AI ਕਿਵੇਂ ਸਿੱਖ ਲਓਗੇ? ਪੰਜਾਬੀ ਦੇ ਵਿੱਚ ਕਿਹੜੀ AI ਆ? ਪੰਜਾਬੀ ਦੇ ਯੂਨੀਵਰਸਿਟੀ ਦੇ ਵਿੱਚ ਜਾ ਕੇ ਦੇਖੋਗੇ, ਆ ਜਿਹੜੇ ਕੈਂਡੀਡੇਟ ਇੱਥੇ ਸਿਲੈਕਟ ਹੋ ਗਏ, ਉਹ ਤਾਂ ਇੰਨੀ ਕੁ ਹੈ ਨਾ ਵੀ 100 ਹੈ, 150 ਹੈ, ਜਿਹੜੇ ਯੂਨੀਵਰਸਿਟੀ ਦੇ ਵਿੱਚ ਬੈਠੇ ਹੈਗੇ ਰਿਸਰਚ ਸਕਾਲਰ, ਕਿੱਥੇ ਜਾਣਗੇ ਉਹ? ਇਹ ਭਰਤੀ ਵੀ ਐਵੇਂ ਫਸ ਗਈ। ਰਵੀ ਸਿੱਧੂ ਵਾਲਾ ਕੇਸ ਇਹਦੇ ਨਾਲ ਵੀ ਹੋਣਾਗਾ ਜੇ ਇਹੀ ਹਾਲ ਰਹੇ। ਉਸ ਤੋਂ ਬਾਅਦ ਜੇ ਮੰਨ ਲਓ ਨਵੀਂ ਭਰਤੀ ਆ ਵੀ ਜਾਂਦੀ ਹੈ, ਕੀ ਯਕੀਨ ਆ ਸਾਨੂੰ ਵੀ ਇਹ ਸਹੀ ਕਰਨਗੇ? ਕੀ ਯਕੀਨ ਆ ਵੀ ਉਹਦੇ 'ਚ ਕਰਪਸ਼ਨ ਨਹੀਂ ਹੋਊਗੀ? ਕੀ ਯਕੀਨ ਆ ਉਹ ਰਵੀ ਸਿੱਧੂ ਵਾਲਾ ਕੇਸ ਨਹੀਂ ਬਣੂਗਾ? ਕੀ ਯਕੀਨ ਆ? ਕੋਈ ਯਕੀਨ ਨਹੀਂ ਹੈਗਾ। ਜਦੋਂ ਅੱਜ ਕੱਲ ਕਹਿਣ ਲੱਗ ਰਿਹਾ ਵੀ ਮੈਂ ਭਰਤੀ ਕਰੀ ਆ, ਮੇਰੇ ਇਹ EMPLOYE ਨੇਗੇ, ਤੇ ਅੱਜ ਕਹਿਣ ਲੱਗ ਰਿਹਾ ਇਹ ਤਾਂ ਚੰਨੀ ਦੇ EMPLOYE ਆ, ਇਹ ਪ੍ਰਗਟ ਦੇ, ਸਾਨੂੰ ਕੀ ਲੈਣਾ ਦੇਣਾ?
ਮੈਂ ਇਸ ਗੱਲ ਨਾਲ ਵੀ ਉਹਨਾਂ ਦੀ ਨਾਲ ਐਗਰੀ ਹੋ ਜਾਓ ਵੀ ਚਾਹੇ ਉਹ ਚਰਨਜੀਤ ਸਿੰਘ ਚੰਨੀ ਸੀਗੇ ਮੁੱਖ ਮੰਤਰੀ, ਚਾਹੇ ਉਹ ਪ੍ਰਗਟ ਸਿੰਘ ਸੀ ਉਦੋਂ ਸਿੱਖਿਆ ਮੰਤਰੀ, ਠੀਕ ਹੈ ਕੋਈ ਰੂਲ ਐਂਡ ਰੈਗੂਲੇਸ਼ਨਸ ਜਿਹੜੇ ਉਹ ਨਹੀਂ ਮੰਨੇ ਹੋ ਸਕਦੇ, ਕੋਈ ਜਿਹੜੀ ਯੂਜੀਸੀ ਦੇ ਗਾਈਡਲਾਈਨਸ ਨੇ ਉਹ ਹੋ ਸਕਦਾ ਪਿਛਲੀਆਂ ਫੋਲੋ ਕਰ ਲਈਆਂ ਹੁਣ, ਜਿਹੜੀਆਂ ਰਿਵਾਈਜ਼ ਸੀਗੀਆਂ ਲੇਟੈਸਟ ਸੀ ਉਹ ਨਾ ਫੋਲੋ ਹੋਈਆਂ ਹੁਣ। ਪਰ ਕੀ ਪ੍ਰਗਟ ਸਿੰਘ ਨੇ ਆਪਦੇ ਪੁੱਤ ਧੀਆਂ ਲਾਏ ਜਾਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਉਸ ਵੇਲੇ ਦੇ ਨੇ ਆਪਣੇ ਪੁੱਤ ਧੀਆਂ ਪ੍ਰੋਫੈਸਰ ਲਵਾਏ? ਉਹਨਾਂ ਦੀ ਇੰਟੈਂਸ਼ਨ ਤਾਂ ਸਹੀ ਸੀ ਨਾ ਕਿ 25 27 ਸਾਲ ਤੋਂ ਜੀ ਕੋਈ ਭਰਤੀ ਨਹੀਂ ਆਈ ਤੇ ਭਰਤੀ ਖੋਲ੍ਹ ਦਈਏ, ਭਰਤੀ ਕੱਢੀ। ਹੋ ਸਕਦਾ ਕੋਈ ਖਾਮੀਆਂ ਰਹੀਆਂ ਹੋਣ, ਪਰ ਜਿਹੜੀ ਭਰਤੀ ਪ੍ਰਕਿਰਿਆ ਹੈਗੀ, ਜਿਹੜੀ ਜਿਵੇਂ ਤੁਸੀਂ ਦੱਸਿਆ ਕਿ ਸਾਰੇ ਨੈਟ ਪਾਸ ਨੇ, ਲਗਭਗ PhD ਨੇ, ਤੇ ਹੋਰ ਕਿਹੜੀਆਂ ਗਾਈਡਲਾਈਨਸ ਨੇ, ਹੋਰ ਕਿਹੜੀਆਂ ਸ਼ਰਤਾਂ ਨੇ ਜਿਹੜੀਆਂ ਪੂਰੀਆਂ ਨਹੀਂ ਕਰ ਪਾਉਂਦੇ, ਫਿਰ ਦਿੱਕਤ ਕਿੱਥੇ ਰਹਿ ਗਈ?
ਇਹਦੇ 'ਚ ਦਿੱਕਤ ਦੇਖੋ ਇਹ ਹੈ ਵੀ ਮੰਨ ਲਓ ਪਹਿਲਾਂ ਜਿਹੜੀ ਭਰਤੀ ਕਢਾਈ ਹੈ, ਤੁਸੀਂ ਸਾਡੇ ਨਾਲ ਜੁੜੇ ਰਹੇ ਹੋ, ਲੜ ਕੇ ਕਢਾਈ ਹੈ, ਲੜਿਆਂਗੇ। ਉਹਨਾਂ ਨੇ ਵੀ ਕੋਈ ਸੌਖੀ ਨਹੀਂ ਕੱਢੀ ਹੈਗੀ। ਜਦੋਂ ਉਹਨਾਂ ਨੂੰ ਪਤਾ ਸੀਗਾ ਵੀ ਜਿਹੜਾ ਇਹ ਮਸਲਾ ਹੈਗਾ ਮੁੱਦਾ ਬਣਨ ਲੱਗਿਆ ਚੋਣਾਂ ਦਾ, ਠੀਕ ਹੈ, ਹੁਣ ਉਹ ਗੱਲ ਨਹੀਂ ਹੈਗੀ ਵੀ ਚੋਣਾਂ ਦਾ ਲਾਹਾ ਲਿਆ, ਅਸੀਂ ਲੜਿਆਂਗੇ। ਅਸੀਂ PhD ਕੀਤੀਆਂ ਹੋਈਆਂ ਸੀਗੀਆਂ। ਤੁਸੀਂ ਕਿਹਨੂੰ ਕਹਿ ਦੋਗੇ ਵੀ ਨੈਟ ਪਾਸ ਕਰ ਲਾ? MA ਕਰਨ ਤੋਂ ਡਰਦੇ ਹੋ ਬਈ PhD ਵਾਲਿਆਂ ਦੇ। ਹੁਣ ਮੰਨ ਲਓ ਸਾਡੇ 'ਚ PhD ਹੈ, ਇਹਨਾਂ ਨੇ ਅੱਗੇ ਜਾ ਕੇ ਗਾਈਡ ਬਣਨਾ, ਇਹਨਾਂ ਨੂੰ ਬਾਹਰ ਕੱਢ ਦਿਓ। ਯੂਨੀਵਰਸਿਟੀਆਂ ਦੇ ਵਿੱਚ ਭਰਤੀ ਨਹੀਂ ਹੋਈ, ਪੰਜਾਬੀ ਯੂਨੀਵਰਸਿਟੀ ਦੇ ਵਿੱਚ 15 ਦੀ ਭਰਤੀ ਹੋਈ ਆ, ਲਿਆਓ ਗਾਈਡ ਕਿੱਥੋਂ ਲਿਆਉਂਗੇ? ਇੰਗਲਿਸ਼ ਡਿਪਾਰਟਮੈਂਟ ਦੇ ਵਿੱਚ ਛੱਡ ਦਿਓ, ਪੋਲੀਟੀਕਲ ਡਿਪਾਰਟਮੈਂਟ ਦੇ ਵਿੱਚ CC ਦੇ ਵਿੱਚੋਂ ਹੈੱਡ ਲਾਇਆ ਜਾ ਰਿਹਾ, ਕਿੱਥੇ ਲੈ ਕੇ ਜਾਓਗੇ ਡਿਪਾਰਟਮੈਂਟ ਨੂੰ? ਕੌਣ PhD ਕਰੂਗਾ? ਇਹੀ ਬੈਠੇ ਆ, ਇਹਨਾਂ ਨੇ PhDਆਂ ਵੀ ਕਰਾਉਣੀਆਂ ਨੇ, ਇਹਨਾਂ ਨੇ ਸਿੱਖਿਆ ਕ੍ਰਾਂਤੀ ਵੀ ਕਰਨੀ ਆ। ਤੁਸੀਂ ਮੌਕਾ ਦਿਓ। ਅਸੀਂ ਕਾਲਜਾਂ ਦਾ ਵਿਜ਼ਨ ਲੈ ਕੇ ਆਏ ਸੀਗੇ, ਹੋਰ ਉਹ ਕਰਨਾ ਸੀਗਾ। ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਨਾ ਤਾਂ ਚੰਨੀ ਦਾ ਮੁੰਡਾ ਆਇਆ, ਨਾ ਪ੍ਰਗਟ ਸਿੰਘ ਦਾ ਮੁੰਡਾ ਆਇਆ, ਆਮ ਘਰਾਂ ਦੇ ਆ ਨਾ ਇਹ ਕੋਈ ਉਹ ਨਹੀਂ ਹੈਗਾ।
ਆਏ ਤਾਂ ਆਮ ਘਰਾਂ ਦੇ ਨੇ ਨਾ,
ਸੁਪਰੀਮ ਕੋਰਟ ਨੇ ਚਲੋ ਕਹਿ ਤਾ ਵੀ ਆਰਬਿਟਰੇਰੀ ਹੈ, ਅਸੀਂ ਕਹਿੰਦੇ ਵੀ ਜਾਂਚ ਕਰਾ ਲਓ, ਕਰਾਓ ਜਾਂਚ। ਜੇ ਕਿਸੇ ਨੇ ਪੈਸੇ ਦੇ ਕੇ ਲੱਗਿਆ ਹੋਇਆ, ਜੇ ਕਿਸੇ ਨੇ ਕਰਪਸ਼ਨ ਕੀਤੀ ਹੋਈ, ਤਿੰਨ ਫੈਸਲੇ ਆਏ ਆ, ਤਿੰਨਾਂ ਫੈਸਲਿਆਂ ਦੇ ਵਿੱਚੋਂ ਇੱਕ ਨੇ ਵੀ ਨਹੀਂ ਲਿਖਿਆ ਵੀ ਕੈਂਡੀਡੇਟ ਦੀ ਗਲਤੀ ਹੈ ਤੇ ਕੈਂਡੀਡੇਟ ਨੇ ਕਰਪਸ਼ਨ ਕੀਤੀ ਹੈ, ਕਿਸੇ ਨੇ ਨਹੀਂ ਲਿਖਿਆ। ਤਾਂ ਫਿਰ ਹੁਣ ਦੱਸੋ ਜਿਹੜੇ ਉਸ ਤੋਂ ਅਗਲੀ ਗੱਲ ਇਹ ਨਾ, ਜਿਹੜਾ ਐਜੂਕੇਸ਼ਨ ਆ ਨਾ, ਉਹ ਸਟੇਟ ਦੇ ਕੋਲ ਕਾਫੀ ਪਾਵਰਾਂ ਹੁੰਦੀਆਂ ਨੇਗੀਆਂ। ਸਟੇਟ ਤੇ ਜਿਹੜਾ NEP ਦਾ ਵੀ ਮਸਲਾ ਨਾ, ਬਾਕੀ ਸਟੇਟਾਂ ਸਾਊਥ ਦੀਆਂ ਸਟੇਟਾਂ ਲੜ ਰਹੀਆਂ ਨੇ ਐਜੂਕੇਸ਼ਨ ਇਹਦੇ ਖਿਲਾਫ, NEP ਦੇ ਖਿਲਾਫ, ਇਹ ਕਿਉਂ ਨਹੀਂ ਲੜਦੇ? ਇਹ ਤਾਂ ਕਹਿੰਦੇ ਅਸੀਂ ਤਾਂ ਬਹੁਤ ਤਾਕਤਵਰ ਆ ਨਾ, ਮੋਦੀ ਦੇ ਖਿਲਾਫ ਲੜਾਈ ਅਸੀਂ ਲੜਨਾ। ਕੇਜਰੀਵਾਲ ਲੜ ਸਕਦਾ, ਹੋਰ ਤਾਂ ਕੋਈ ਲੜ ਨਹੀਂ ਸਕਦਾ।
ਤੇ ਪਰ ਫੈਸਲੇ ਤਾਂ ਸਾਰੇ ਮੋਦੀ ਵਾਲੇ ਲਾਗੂ ਕਰੀ ਜਾਣੇ ਪੰਜਾਬ 'ਚ, ਚਾਹੇ ਹੁਣ ਜ਼ਮੀਨ ਖੋਹਣ ਵਾਲਾ ਹੋਵੇ, ਇਹ ਵੀ ਤਾਂ ਪਿੱਛੋਂ ਕਿਤੇ ਨਾ ਕਿਤੇ ਹੁਣ bhagwant mann ਦੀ ਥੋੜੀ ਲੈਂਡ ਪੂਲਿੰਗ ਪਾਲਿਸੀ ਕਿਤੇ ਨਾ ਕਿਤੇ ਪਿੱਛੋਂ ਚੱਲ ਕੇ ਆ ਰਿਹਾ ਨਾ ਬਣ ਕੇ ਸਾਰਾ ਤਾਣਾ ਬਾਣਾ।
ਮੈਂ ਉਹੀ ਗੱਲ ਕੀਤੀ ਹੈ ਨਾ, ਹੁਣ bhagwant mann ਤਾਂ ਰੋਡ ਨਹੀਂ ਬਣਾ ਰਿਹਾ, ਰੋਡ ਕੌਣ ਬਣਾ ਰਿਹਾ, ਕਿਹਦੇ ਵਾਸਤੇ ਬਣ ਰਿਹਾ? bhagwant mann ਅੱਜ ਹੈ, ਕੱਲ੍ਹ ਨੂੰ ਕਿੱਥੇ ਹੈ? ਮੰਨ ਲਓ ਕੱਲ੍ਹ ਨੂੰ ਇਹ ਵੀ ਬਾਹਰ ਹੋ ਜੇ, ਠੀਕ ਹੈ, ਸਾਡੇ ਵਾਂਗੂ ਲੋਕ ਇਹਨੂੰ ਵੀ ਨਾ ਵੋਟਾਂ ਪਾਉਣ। ਪਹਿਲਾਂ ਵਾਲੇ ਵੀ ਭੱਜ ਗਏ, ਬਹੁਤ ਹਾਰ ਗਏ, ਬਥੇਰੇ ਹਾਰ ਗਏ। ਦਿੱਲੀ ਖੋਲੀ ਲੋਕਾਂ ਨੇ, ਲੋ ਜਿੱਥੇ ਦਾ ਇਹ ਮੰਨਦੇ ਸੀ ਵੀ ਦਿੱਲੀ ਸਾਡੀ ਹੈ, ਖੋਲੀ। ਇਹ ਕਿੱਥੋਂ ਦੇ ਲੋਕ ਆ? ਪੰਜਾਬ ਦੇ ਲੋਕ ਬਹੁਤਾ ਸਮਾਂ ਨਹੀਂ ਦੇਖਦੇ ਹੁੰਦੇ ਜਿੰਨਾ ਇੱਥੇ ਰਿਪਰੈਸ਼ਨ ਹੈ ਨਾ। ਇੱਕ ਗੱਲ ਹੋਰ ਸੁਣਿਓ, ਇਹ ਕਾਫੀ ਟਾਈਮ ਤੋਂ ਬਾਅਦ ਇਹ ਧਰਨਾ ਹੈ ਜਿਹੜਾ ਇੱਥੇ ਤੱਕ ਪਹੁੰਚਿਆ। ਕੋਈ ਧਰਨਾ ਨਹੀਂ ਹੈਗਾ ਜਿਹੜਾ ਇੱਥੇ ਤੱਕ ਪਹੁੰਚਿਆ ਹੋਵੇ, ਇਹ ਲਾਉਣ ਨਹੀਂ ਦਿੰਦੇ। ਹੁਣ ਅਗਲੀ ਗੱਲ, ਮੀਟਿੰਗ ਚੱਲ ਰਹੀ ਸੀ ਉੱਥੇ ਪ੍ਰਸ਼ਾਸਨ ਨਾਲ, ਕਹਿੰਦੇ ਤੁਹਾਡੇ ਪਿੱਛੇ ਹੋਰ ਤਾਕਤ ਹੈ। ਦੱਸੋ ਜੀ ਕਿਹੜੀ ਤਾਕਤ ਹੈ, ਕਿਹੜਾ ਮੰਤਰੀ ਹੈ ਸਾਡੇ ਪਿੱਛੇ? ਜੇ ਕਾਂਗਰਸ ਹੁੰਦੀ, ਅਕਾਲੀ ਦਲ ਹੁੰਦਾ ਤਾਂ ਉਹਨਾਂ ਦਾ ਤੁਹਾਨੂੰ ਇਕੱਠ ਦਿਖਦਾ। ਆਹ ਗੱਲ ਕਰਕੇ ਦੇਖ ਲਓ ਵੀ ਪ੍ਰੋਫੈਸਰ ਨੇ, ਸਬਜੈਕਟ ਪੁੱਛ ਲਓ।
ਪਰ ਮੈਂ ਤਾਂ ਤੁਹਾਡੇ ਬੁਲਾਰਿਆਂ ਨੂੰ ਵੀ ਸੁਣ ਰਿਹਾ ਸੀਗਾ, ਤੁਹਾਡੇ ਬੁਲਾਰਿਆਂ ਨੇ ਕਿਹਾ ਸਵੇਰੇ ਇੱਕ ਦੋ ਜਥੇਬੰਦੀਆਂ ਆਈਆਂ, ਉਹਨਾਂ ਨੂੰ ਕਿਹਾ ਕਿ ਪਿੱਛੇ ਹੋ ਜਾਓ, ਸਾਡੇ ਧਰਨੇ 'ਚ ਸ਼ਾਮਲ ਨਾ ਹੋਵੋ।
ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਡੀ ਹਮਾਇਤ ਵਾਸਤੇ ਆਏ ਹੋ ਤਾਂ ਤੁਸੀਂ ਸਾਡੇ ਬੈਨਰ ਦੇ ਪਿੱਛੇ ਰਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਾਡੀ ਲੜਾਈ ਆ, ਤੁਹਾਡੇ ਤੁਸੀਂ ਹਮਾਇਤ ਕਰ ਰਹੇ ਹੋ, ਅਸੀਂ ਉਹਦੇ ਲਈ ਬਹੁਤ ਬਹੁਤ ਧੰਨਵਾਦੀ ਹਾਂ। ਪਰ ਜਿਹੜਾ ਮਸਲਾ bhagwant mann ਦਾ ਨਾ, ਸਿੱਖਿਆ ਮੰਤਰੀ ਦਾ ਜਾਂ ਸਿੱਖਿਆ ਕ੍ਰਾਂਤੀ ਦਾ, ਉਹ ਤੁਹਾਨੂੰ ਕਿਤੇ ਨਹੀਂ ਦਿਖਣੀ। ਇਹ ਦਿੱਲੀ ਵੀ ਲਾਰੇ ਲਾ ਗਏ, ਇਹ ਇੱਥੇ ਵੀ ਲਾਰੇ ਲਾ ਜਾਣਗੇ। ਹੁਣ ਇੱਕ ਗੱਲ ਹੋਰ ਹੈ, ਠੀਕ ਹੈ, ਇੰਡੀਆ ਦਾ ਚਾਈਨਾ ਨਾਲ ਜਦੋਂ ਕੋਈ ਆਪਾਂ ਚਲੋ ਕੰਪੈਰੀਜ਼ਨ ਨਹੀਂ ਕਰਦੇ, ਬਹੁਤ ਉਹ ਹੈ। ਉਹ ਤਾਂ ਕਹਿੰਦੇ ਹੈਗੇ ਵੀ ਜਵਾਕ ਨੂੰ ਦੂਰ ਨਾ ਜਾਣਾ ਪਵੇ, 1 ਕਿਲੋਮੀਟਰ ਦੇ ਵਿੱਚ ਤੁਹਾਡਾ ਹਸਪੀਟਲ ਹੋਊਗਾ, ਸਭ ਕੁਝ ਹੋਊਗਾ। ਇਹ ਤਾਂ ਕਹਿੰਦਾ ਜੀ ਮੈਨੂੰ ਮੁੱਖ ਮੰਤਰੀ ਬਣਾ ਦਿਓ, ਫੇਰ ਦੇਖੋ ਕੀ ਕਰਾਂਗੇ। ਇਹਨੇ ਹੁਣ ਤੱਕ ਕੀ ਕੀਤਾ? ਜਿਹੜੇ ਮੋਦੀ ਦੀਆਂ ਪਾਲਿਸੀਆਂ ਨੇ, ਹੁਣ ਸਕੂਲ ਹੈ, ਸਕੂਲਾਂ ਨੂੰ ਮਰਜ ਕਰਨ ਤੇ ਲੱਗਿਆ, ਐਕਸੀਲੈਂਸ ਬਣਾਉਣ ਤੇ ਲੱਗਿਆਗਾ। ਉਹ ਜਿਹੜਾ ਬੱਚਾ ਪੈਸੇ ਨਹੀਂ ਭਰ ਸਕਦਾ, ਉਹਦੇ ਕੋਲ ਕੋਈ ਸਾਧਨ ਨਹੀਂ ਹੈਗਾ ਦੂਰ ਜਾਣ ਦਾ, ਉਹ ਕਿੱਥੇ ਜਾਵੇ, ਕਿੱਥੇ ਜਾਊਗਾ ਉਹ? ਅਸੀਂ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਹਾਂਗੇ, ਸਾਨੂੰ ਪਤਾ ਵੀ ਕਾਲਜਾਂ ਦੇ ਵਿੱਚ ਕਿੰਨੇ ਸਟੂਡੈਂਟ ਨੇਗੇ ਜਿਹੜੇ ਮਸਾਂ ਹੀ ਇੱਥੇ ਆਉਂਦੇ ਹੈਗੇ, ਉਹ ਨੌਕਰੀਆਂ ਕਰਦੇ ਆ। ਬੱਚੇ ਜਿਹੜੇ ਸਾਡੇ ਕਾਲਜਾਂ 'ਚ ਆਉਂਦੇ ਆ ਨਾ ਪੜ੍ਹਾਉਣ, ਜਿਹੜੀ ਤੁਸੀਂ ਗੱਲ ਕਰ ਰਹੇ ਹੋਗੇ, ਜਿਹੜਾ ਤੁਹਾਡਾ ਉਹ ਲੈ ਕੇ ਚੱਲੇ ਹੋਗੇ ਵੀ ਭਾਈ ਬੱਚੇ ਇੰਨੇ ਹੋ ਜਾਣਗੇ ਵੀ ਬਾਹਰ ਚੱਲ ਜਾਣਗੇ। ਹੁਣ ਮੰਨ ਲਓ ਜੇ ਤੁਸੀਂ ਬੱਚੇ ਨੂੰ ਕਾਲਜ ਆ ਨਹੀਂ ਰਿਹਾ, ਕੰਮ ਵੀ ਕਰ ਰਿਹਾ, ਪੜ੍ਹ ਵੀ ਨਹੀਂ ਰਿਹਾ, ਉਹ ਕੀ ਕਰੂਗਾ? ਦਿਹਾੜੀ ਕਰੂ ਨਾ, ਉਹ ਤਾਂ ਕੋਈ ਉਹ ਨਹੀਂ ਕਰ ਸਕਦਾ। ਅੱਛਾ, ਜੇ ਕੋਈ ਸਾਨੂੰ ਪੁੱਛਦਾ ਹੈ, ਅਸੀਂ ਜਵਾਕਾਂ ਨੂੰ ਕਹੀਏ ਵੀ ਭਾਈ ਐਮਏ ਕਰ ਲਓ, ਨੈਟ ਕਰ ਲਓ, ਬੀਐਡ ਕਰ ਲਓ, ਅਗਲਾ ਕਹੂਗਾ ਤੁਸੀਂ ਕੀ ਕੀਤਾ, ਆਹ ਸੜਕਾਂ ਤੇ ਤੁਸੀਂ ਰੋਲਦੇ ਹੋ। ਅਸੀਂ ਕੀ ਕਹੀਏ ਬਈ ਸਾਨੂੰ ਨੌਕਰੀ ਨਹੀਂ ਮਿਲੀ। ਵੀ ਉਹਦੇ 'ਚ ਯੂਨੀਵਰਸਿਟੀਆਂ ਦੇ ਵਿੱਚ PhD ਕਰਨ ਨਹੀਂ ਜਾ ਰਹੇ ਜਵਾਕ, ਕਿਉਂ ਕਰਨ ਬਈ? ਭਰਤੀ ਪਹਿਲਾਂ ਨਹੀਂ ਆਈ ਹੈਗੀ 20 ਸਾਲ ਤੋਂ। ਆ 645 ਦਾ ਇਹਨਾਂ ਨੇ ਕਿਹਾ ਸੀ ਕੱਢਾਂਗੇ, ਜੇ ਆਹ ਲਟਕ ਗਈ ਮੈਨੂੰ ਨਹੀਂ ਲੱਗਦਾ ਵੀ ਉਹ ਵੀ ਆ ਜਾਊਗੀ। ਜੇ ਆਹੀ ਲਟਕ ਗਈ, ਇਹੀ ਨਾ ਕਿਸੇ ਪਾਸੇ ਲੱਗੀ।
ਬਾਈ ਸਤਵੀਰ ਬਾਈ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ ਬਾਈ, ਸਾਡੀ ਤਾਂ ਯਾਰ ਸਿੱਧੀ ਤੇ ਸਪਸ਼ਟ ਜੀ ਗੱਲ ਆ ਵੀ ਸਾਡਾ ਕੀ ਕਸੂਰ ਆ। ਮੰਨ ਲਓ ਕੋਈ ਭਰਤੀ ਹੁੰਦੀ ਹੈ, ਮੰਨ ਲਓ ਤੁਹਾਨੂੰ ਕਹਿ ਦਿੱਤਾ ਜਾਂਦਾ ਏ ਵੀ 6.5 ਫੁੱਟ ਛਾਲ ਮਾਰਨੀ ਹੈ, ਤੁਸੀਂ ਮਾਰ ਦਿੰਦੇ ਆ, ਤੁਹਾਨੂੰ ਭਰਤੀ ਕਰ ਲੈਂਦਾ। ਬਾਅਦ ਚ ਰੂਲ ਕਹਿ ਦਿੰਦੇ ਨਹੀਂ ਵੀ 60 ਫੁੱਟ ਮਾਰਨੀ ਸੀ। ਸਾਡੇ ਨਾਲ ਤਾਂ ਕੋਈ ਵੀ ਪ੍ਰੋਸੀਜਰ ਰੱਖ ਦਿੰਦੇ, ਇੰਟਰਵਿਊ ਰੱਖ ਦਿੰਦੇ ਸੀ, ਉਹ ਕਲੀਅਰ ਕਰ ਦਿੰਦੇ। ਸਾਡਾ ਕੀ ਕਸੂਰ ਹੈ ਇਹ 'ਚ? ਸਾਡਾ ਕਸੂਰ ਦੱਸ ਦਿਓ ਵੀ ਕੈਂਡੀਡੇਟਸ ਦਾ ਕਸੂਰ ਕੀ ਆ। ਮੰਨ ਲਓ ਵੀ ਜੇ ਕੋਈ ਉਦੋਂ ਜਿਹੜੇ ਜ਼ਿੰਮੇਵਾਰ ਸੀ, ਜਿਨ੍ਹਾਂ ਨੇ ਉਦੋਂ ਰੂਲ ਐਂਡ ਰੈਗੂਲੇਸ਼ਨ ਦੀ ਉਲੰਘਣਾ ਕੀਤੀ, ਉਹਨਾਂ ਨੂੰ ਸਜ਼ਾ ਕਿੱਥੇ ਮਿਲੀ? ਉਹ ਵੀ ਨਹੀਂ ਮਿਲੀ ਹਜੇ ਤੱਕ। ਉਹਦਾ ਜੱਜਮੈਂਟ 'ਚ ਵੀ ਨਹੀਂ ਨਾ ਲਿਖਿਆ। ਉਸ ਟਾਈਮ ਕ੍ਰਿਸ਼ਨ ਕੁਮਾਰ ਸੀ, ਉੱਤੇ ਕੋਈ ਹੋਈ, ਕੋਈ ਗਾਜ ਨਹੀਂ ਡਿੱਗੀ। ਤਾਂ ਇਹ ਆ ਵੀ ਇਹ ਕੈਂਡੀਡੇਟਸ ਦਾ ਕੀ ਕਸੂਰ ਆ? ਇਹਨਾਂ ਕੈਂਡੀਡੇਟਸ ਨੂੰ ਪ੍ਰੋਟੈਕਟ ਕੀਤਾ ਜਾਵੇ, ਕਿਸੇ ਮਰਜ਼ੀ ਤਰੀਕੇ ਨਾਲ ਪ੍ਰੋਟੈਕਟ ਕੀਤਾ ਜਾਵੇ। ਇਹਨਾਂ ਦਾ ਕੋਈ ਕਸੂਰ ਨਹੀਂਗਾ। ਇਹਨਾਂ ਨੇ ਜਿਹੜੇ ਵੀ ਐਡਵਰਟਾਈਜ਼ਮੈਂਟ ਹੋਈ ਸੀ, ਉਸ ਐਡਵਰਟਾਈਜ਼ਮੈਂਟ ਦੇ ਅਕੋਰਡਿੰਗ ਇਹਨਾਂ ਨੇ ਤਿਆਰੀ ਕੀਤੀ, ਪੇਪਰ ਦਿੱਤਾ।
ਤੁਸੀਂ ਇੰਟਰਵਿਊ ਦੀ ਗੱਲ ਕੀਤੀ, ਮੈਨੂੰ ਤਾਂ ਇਹ ਲੱਗਦਾ ਕਿ ਭਰਤੀ ਦਾ ਸਭ ਤੋਂ ਵਧੀਆ ਪ੍ਰੋਸੈਸ ਹੀ ਇਹ ਹੁੰਦਾ, ਤੁਸੀਂ ਐਲੀਜੀਬਿਲਟੀ ਪਹਿਲਾਂ ਲਓ, ਉਹਨਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ, ਫਿਰ ਉਹਨਾਂ ਦਾ ਰਿਟਨ ਪੇਪਰ ਹੋਵੇ, ਉਹਦੀ ਮੈਰਿਟ ਬਣ ਜੇ। ਸਭ ਤੋਂ ਵੱਧ ਤਾਂ ਗੜਬੜਾਂ ਹੀ ਸਭ ਤੋਂ ਵੱਧ ਘਪਲੇ ਇੰਟਰਵਿਊ 'ਚ ਹੁੰਦੇ ਆ।
ਬਿਲਕੁਲ ਬਿਲਕੁਲ, ਇੰਟਰਵਿਊ ਅਸੀਂ ਵੀ ਦੇਖਦੇ। ਹੁਣ ਮੈਂ ਆਪ ਯੂਨੀਵਰਸਿਟੀ 'ਚ PhD ਕਰਕੇ ਆਇਆ ਏ, ਮੈਂ ਵੀ ਕਈ ਥਾਵਾਂ ਤੇ ਇੰਟਰਵਿਊਜ਼ ਦਿੱਤੀਆਂ। ਮੈਨੂੰ ਪਤਾ ਵੀ ਕਿਵੇਂ ਪਹਿਲਾਂ ਹੀ ਇੱਕ ਪਿਆਦ ਗੇਮ ਵਿਛਾਈ ਜਾਂਦੀ ਆ। ਆਪ ਮਤਲਬ ਕਿ ਸਬਜੈਕਟ ਐਕਸਪਰਟ ਜਿਹਦਾ ਜਿਹਦਾ ਜ਼ੋਰ ਚੱਲਦਾ, ਉਹ ਆਪਦੀ ਕਮੇਟੀ ਵੀ ਆਪ ਗਠਿਤ ਕਰ ਲੈਂਦਾ। ਯੂਨੀਵਰਸਿਟੀਆਂ 'ਚ ਸਬਜੈਕਟ ਐਕਸਪਰਟ ਵੀ ਆਪ ਹੁੰਦੇ ਆ, ਉਹ ਪਹਿਲਾਂ ਹੀ ਪਲਾਨ ਕੀਤਾ ਜਾਂਦਾ।
ਸ਼ਰਤਾਂ ਹੀ ਉਹੀ ਜਿਹੀਆਂ ਰੱਖਦੇ ਆ ਨਾ ਫਿਰ।
ਤਾਂ ਹੀ ਇਹੋ ਜਿਹਾ ਰੱਖਦੇ ਆ। ਤਾਂ ਇੰਟਰਵਿਊ ਪੂਰੀ ਤਰ੍ਹਾਂ ਇੱਕ ਪਾਰਦਰਸ਼ੀ ਸਿਸਟਮ ਨਹੀਂ ਹੈਗਾ, ਬਹੁਤ ਉਹ 'ਚ ਘਪਲਾ ਹੁੰਦਾ ਏ। ਦੂਜੀ ਗੱਲ ਇਹ ਹੈਗੀ ਆ ਵੀ ਇਹ ਵੀ ਨਹੀਂ ਹੈਗਾ, ਇੱਕ ਕੰਡੀਸ਼ਨ ਲਾਈ ਗਈ ਸੀ 55% ਨੰਬਰ ਤੇ UGC net ਤੇ MA ਹੋਣੀ ਚਾਹੀਦੀ, ਸਾਰਿਆਂ ਦੀ ਆ, ਬਹੁਤਿਆਂ ਦੀ PhD ਵੀ ਆ।
ਇਹਨਾਂ ਦੇ ਵਿੱਚੋਂ ਕਈ ਪੋਸਟ ਡਾਕ ਵੀ ਆ, ਕਿਤਾਬਾਂ ਵੀ ਲਿਖੀਆਂ। ਤਾਂ ਇਹ ਗੱਲ ਨਹੀਂ ਹੈਗੀ ਵੀ ਮੈਰਿਟ ਨਹੀਂ ਹੈਗੀ ਸੀ ਇਹਨਾਂ ਬੰਦਿਆਂ ਕੋਲੇ। ਇਹਨਾਂ ਬੰਦਿਆਂ ਕੋਲੇ ਮੈਰਿਟ ਸੀ ਤੇ ਸਭ ਤੋਂ ਵਧੀਆ ਢੰਗ ਸੀ। ਤੁਹਾਡੀ ਬਿਲਕੁਲ ਸਹੀ ਗੱਲ ਆ ਵੀ ਸਭ ਤੋਂ ਵਧੀਆ ਢੰਗ ਸੀ, ਸਾਰਿਆਂ ਨੂੰ ਫੇਅਰ ਚਾਂਸ ਮਿਲਿਆ, ਠੀਕ ਆ ਨਾ? ਇੱਥੋਂ ਤੱਕ ਕਿ ਜਿਹੜੇ ਬੰਦੇ ਵਿਰੋਧ ਕਰਦੇ ਆ, ਮਤਲਬ ਅਸੀਂ ਉਹਨਾਂ ਨੂੰ ਵਿਰੋਧੀ ਨਹੀਂ ਗਿਣਦੇਗੇ, ਅਸੀਂ ਕਹਿੰਦੇ ਵੀ ਉਹ ਵੀ ਸਿਸਟਮ ਦੇ ਸਤਾਏ ਹੋਏ ਆ। ਉਹਨਾਂ ਦੇ ਲਈ ਰਿਲੈਕਸੇਸ਼ਨ ਵੀ ਹੋਈ, 45 ਸਾਲ ਉਮਰ ਦੀ ਰਿਲੈਕਸੇਸ਼ਨ ਹੋਈ, ਦੇਖੋ ਹਨਾ, 5 ਨੰਬਰ ਦੀ ਵੀ ਹੋਈ, ਠੀਕ ਹੈ ਨਾ? ਉਹਨਾਂ ਦੇ ਲਈ ਰਿਲੈਕਸੇਸ਼ਨ ਹੋਈਆਂ, ਸਾਡੇ ਨਵਿਆਂ ਦੇ ਲਈ ਨਹੀਂ ਨਾ ਹੋਈਆਂ। ਤਾਂ ਇਹ ਆ ਕਹਿਣ ਦਾ ਭਾਵ ਕੀ ਹੈਗਾ ਵੀ ਸਾਡਾ ਕਸੂਰ ਨਹੀਂ ਹੈਗਾ। ਜਿਹੜਾ ਵੀ ਪ੍ਰੋਸੀਜਰ ਫੋਲੋ ਕੀਤਾ ਗਿਆ, ਉਹ ਚ ਕੈਂਡੀਡੇਟਸ ਦਾ ਕੋਈ ਕਸੂਰ ਨਹੀਂ। ਕੈਂਡੀਡੇਟਸ ਨੂੰ ਪ੍ਰੋਟੈਕਟ ਕੀਤਾ ਜਾਵੇ, ਕਿਸੇ ਮਰਜ਼ੀ ਢੰਗ ਨਾਲ ਪ੍ਰੋਟੈਕਟ ਕੀਤਾ ਜਾਵੇ, ਮੈਂ ਇਹੀ ਕਹਿਣਾ ਚਾਹੁੰਦਾ।
ਸ਼ੁਕਰੀਆ ਬਾਈ, ਆਪਾਂ ਲਗਾਤਾਰ ਗੱਲਬਾਤ ਇਸ ਮਸਲੇ ਤੇ ਕਰਦੇ ਰਹਾਂਗੇ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।